A P N web news, हर रोज एक नई खबर के साथ। Apna Punjab web news, आपका अपना न्यूज़ चैनल।
ਪਿੰਡ ਨੰਗਲ ਕਰਾਰ ਖਾਂ ਗੁਰੂ ਰਵਿਦਾਸ ਮਹਾਰਾਜ ਤੇ ਬਾਬਾ ਸਾਹਿਬ ਅੰਬੇਦਕਰ ਜੀਆਂ ਜਿਹੜੀਆਂ ਜਥੇਬੰਦੀਆਂ ਨੰਗਲ ਕਰਾਰ ਖਾਂ ਤੋਂ ਇਹਨਾਂ ਦੇ ਸਾਂਝੇ ਤੌਰ ਤੇ ਬਾਬਾ ਜੀ ਦੇ ਸਨਮਾਨ ਦੇ ਵਿੱਚ ਧਰਨਾ ਲਾਇਆ ਤੇ ਜਿਹੜਾ ਪਰਸੋਂ ਅੰਮ੍ਰਿਤਸਰ ਦੇ ਵਿੱਚ ਬਾਬਾ ਸਾਹਿਬ ਜੀ ਦੀ ਮੂਰਤੀ ਨੂੰ ਸ਼ਰਾਰਤੀ ਅਨਸਰ ਵੱਲੋਂ ਖੰਡਿਤ ਕੀਤਾ ਗਿਆ, ਜਿਸ ਵਿੱਚ ਇੱਕ ਸ਼ਰਾਰਤੀ ਅਨਸਰ ਨੂੰ ਪੁਲਿਸ ਵੱਲੋਂ ਫੜਿਆ ਗਿਆ ਅਤੇ ਉਸ ਉੱਤੇ ਪਰਚਾ ਹੋਇਆ। ਇਹ ਸਾਜ਼ਿਸ਼ ਦਾ ਪਤਾ ਲਾਉਣ ਲਈ ਸਾਰਾ ਸਮਾਜ ਇਕੱਠਾ ਹੋਇਆ ਅਤੇ ਪੂਰੇ ਦੁਆਬੇ ਦੇ ਵਿੱਚ ਧਰਨਾ ਲੱਗਾ। ਇਹ ਰੂਪ ਦੀ ਵਿਸ਼ੇਸ਼ ਰਿਪੋਰਟ।
ਕੀ ਨਾਮ ਹੈ ਆਪਣਾ?
ਮੈਂ ਜਗਦੀਸ਼ ਜੱਸਲ।
ਜੀ।
ਸਾਡੇ ਪਿੰਡ ਗੁਰੂ ਰਵਿਦਾਸ ਸਮਾਜ ਤੇ ਬਾਬਾ ਸਾਹਿਬ ਅੰਬੇਦਕਰ ਦੀਆਂ ਜਿਹੜੀਆਂ ਜਥੇਬੰਦੀਆਂ ਹੈਗੀਆਂ ਨੰਗਲ ਕਰਾਰ ਖਾਂ ਤੋਂ, ਇਹਨਾਂ ਨੇ ਸਾਂਝੇ ਤੌਰ ਤੇ ਬਾਬਾ ਜੀ ਦੇ ਸਨਮਾਨ ਦੇ ਵਿੱਚ ਧਰਨਾ ਲਾਇਆ।
ਤੇ ਕੀ ਮਸਲਾ ਕੀ ਹੈਗਾ ਜੀ, ਇਹ ਥੋੜਾ ਦੱਸੋਗੇ, ਬਰੀਫ ਕਰੋਗੇ?
ਮਸਲਾ ਇਹ ਹੈ ਜੀ, ਜਿਹੜਾ ਸੰਵਿਧਾਨ ਆ, ਪਰਸੋਂ ਅੰਮ੍ਰਿਤਸਰ ਦੇ ਵਿੱਚ ਸੰਵਿਧਾਨ ਨੂੰ ਸਾੜ ਸਾੜਿਆ ਹੈਗਾ ਤੇ ਬਾਬਾ ਸਾਹਿਬ ਦੀ ਜਿਹੜੀ ਮੂਰਤੀ ਆ ਉਹਨੂੰ ਖੰਡਿਤ ਕੀਤਾ ਹੈਗਾ।
ਕਿਹਨਾਂ ਵੱਲੋਂ ਕੀਤਾ ਗਿਆ ਜੀ?
ਮੈਨੂੰ ਇਹ ਜਾ- ਜਾਣਕਾਰੀ ਨਹੀਂ ਹੈਗੀ। ਇੱਕੋ ਇੱਕ ਬੰਦੇ ਤੇ ਪਰਚਾ ਹੋਇਆ ਹੈਗਾ, ਬਾਕੀ ਹੋਰ ਵੀ ਦਸ ਵੀਹ ਪੰਜ ਚਾਰ ਹੋਣਗੇ, ਉਹਨਾਂ ਨੂੰ ਹਜੇ ਬਾਹਰ ਰੱਖਿਆ ਹੈਗਾ।
ਜੀ।
ਇਹ ਸਾਜ਼ਿਸ਼ ਦਾ ਪਤਾ ਲਾਉਣ ਲਈ ਸਾਰਾ ਸਮਾਜ ਇਕੱਠਾ ਹੋਇਆ ਹੈਗਾ। ਪੂਰੇ ਦੁਆਬੇ ਦੇ ਵਿੱਚ ਇਹ ਧਰਨਾ ਲੱਗਾ ਹੋਇਆ। ਅਸੀਂ ਵੀ ਬਾਬਾ ਸਾਹਿਬ ਦੇ ਸਨਮਾਨ ਦੇ ਵਿੱਚ ਇੱਥੇ ਬੈਠੇ ਹੈਗੇ।
ਠੀਕ ਹੈ ਜੀ। ਕਿੰਨੇ ਤੋਂ ਕਿੰਨੇ ਵਜੇ ਤੱਕ ਧਰਨਾ ਹੈ?
ਇਹ ਅੱਠ ਤੋਂ ਪੰਜ।
ਅੱਠ ਤੋਂ ਪੰਜ, ਠੀਕ ਹੈ।
A P N web news, हर रोज एक नई खबर के साथ। Apna Punjab web news, आपका अपना न्यूज़ चैनल।